ਇਹ ਹੈਗਾ ਅਨਮੋਲ ਦਾ ਫਰੈਂਡ, ਖੇਡਣ ਆਇਆ ਸੀ, ਉਹ ਘਰ ਨੂੰ ਜਾ ਰਿਹਾ। ਅਨਮੋਲ ਕਹਿੰਦਾ ਮੈਂ ਤੈਨੂੰ ਜਾਣ ਨਹੀਂ ਦੇਣਾ, ਇਸ ਕਰਕੇ ਉਹਨੂੰ ਖਿੱਚ ਰਿਹਾ ਬਹੁਤ ਹੀ ਜ਼ਿਆਦਾ। ਇਹਨੂੰ ਹੁਣ ਹੁੰਦਾ ਵੀ ਮੇਰੇ ਨਾਲ ਕੋਈ ਹੋਵੇ ਖੇਡਣ ਨੂੰ।
ਕੋਈ ਨਾ, ਆ ਕੇ ਖੇਡੂਗਾ।
ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਇਸ YouTube channel ਤੇ। ਸ਼ੁਰੂਆਤ ਕਰਦੇ ਹਾਂ ਸਵੇਰ ਦੀ ਚਾਹ ਤੋਂ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੇ ਨਾਲ ਮਿਲਾਵਾਂਗੀ, ਦਿਖਾਵਾਂਗੀ। ਸਾਡੇ ਅੱਜ ਘਰ ਦੇ ਵਿੱਚ ਨਿਊ ਮੈਂਬਰ ਦੀ ਐਂਟਰੀ ਹੋਈ ਆ। ਇਹ ਦੇਖੋ, ਮੇਰੀ ਚਾਹ ਬਣ ਗਈ। ਇੱਧਰ ਆਟਾ ਗੁੰਨਿਆ ਪਿਆ, ਦਾਲ ਜੋ ਰਾਤ ਬਣਾਈ ਸੀ ਇਹਦੇ ਵਿੱਚ ਪਈ ਆ। ਤੇ ਬਾਹਰ ਬਹੁਤ ਵਧੀਆ ਧੁੱਪ ਨਿਕਲ ਆਈ ਅੱਜ ਤਾਂ। ਤੇ ਮੈਂ ਕਿਹਾ ਚਲੋ ਛੋਟਾ ਜਿਹਾ ਵਲੌਗ ਹੀ ਬਣਾ ਲੈਂਦੇ ਆ। ਆਹ ਦੇਖੋ, ਅਜੇ ਸਾਰੀ ਕਲੀਨਿੰਗ ਵਗੈਰਾ ਕਰਨ ਵਾਲੀ ਪਈ ਆ ਗਈ। ਇੱਧਰ ਅਨਮੋਲ ਦਾ ਖੜਾ ਐਲੀਫੈਂਟ। ਕੱਲ੍ਹ ਨਾ ਇਹ ਤੋਂ ਮੈਂ ਵੀਡੀਓ ਨਹੀਂ ਬਣਾਈ ਹੈਗੀ, ਮਿਸ ਹੋ ਗਈ। ਬਿੱਲੀ ਦੇਖਣ ਵਾਲੀ ਸੀ, ਇੱਥੇ ਸਾਡੇ ਘਰੇ ਬਿੱਲੀ ਆ ਜਾਂਦੀ ਹੈਗੀ। ਉਹਨੂੰ ਨਾ ਇੱਦਾਂ ਹੋ ਗਿਆ ਵੀ ਪਤਾ ਨਹੀਂ ਇਹ ਖੜਾ ਕੀ ਹੈ, ਇਹ ਬਾਹਰ ਖੜਾ ਸੀਗਾ। ਇੰਨਾ ਜ਼ਿਆਦਾ ਡਰੀ ਬਿੱਲੀ, ਬਹੁਤ ਹੀ ਜ਼ਿਆਦਾ ਡਰੀ, ਫਟਾਫਟ ਭੱਜ ਗਈ। ਉਹਨੂੰ ਇੱਦਾਂ ਸੀ ਵੀ ਮੈਨੂੰ ਕੋਈ ਫੜ ਨਾ ਲਵੇ। ਤੇ ਆਪਾਂ ਹੁਣ ਪਾ ਲਈਏ ਸ਼ੱਕਰ ਕੱਪ ਦੇ ਵਿੱਚ ਤੇ ਚਾਹ ਪੁਣ ਕੇ ਨਾਲ ਮੈਂ ਚਾਹ ਪੀ ਲਾਂਗੇ ਮੈਂ ਕਿਹਾ, ਤੇ ਨਾਲੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ। ਚਾਹ ਜ਼ਿਆਦਾ ਹੀ ਬਣ ਗਈ, ਕੱਪ ਉੱਪਰ ਤੱਕ ਭਰ ਗਿਆ। ਤੇ ਮੈਂ ਇਸ ਤਰ੍ਹਾਂ ਹੀ ਪਾਉਂਦੀ ਹੈਗੀ ਸ਼ੱਕਰ ਵਗੈਰਾ ਆਪਣੀ ਚਾਹ ਦੇ ਵਿੱਚ। ਇਹਦੇ ਨਾਲ ਕੀ ਹੁੰਦਾ ਨਾ, ਤੇਜ਼ਾਬ ਵਗੈਰਾ ਨਹੀਂ ਬਣਦਾ ਹੈਗਾ। ਜਦ ਆਪਾਂ ਚੀਨੀ ਨੂੰ ਚਾਹ ਦੇ ਵਿੱਚ ਜ਼ਿਆਦਾ ਰਝਾ ਲੈਂਦੇ ਹੈਗੇ ਤਾਂ ਫਿਰ ਜਿੱਦਾਂ ਕਈਆਂ ਦੀ ਸ਼ਿਕਾਇਤ ਹੁੰਦੀ ਹੈ ਨਾ ਕਿ ਤੇਜ਼ਾਬ ਵਗੈਰਾ ਬਣਦਾ, ਤਾਂ ਤੁਸੀਂ ਵੀ ਇਹ ਤਰੀਕਾ ਅਪਣਾ ਸਕਦੇ ਹੋ। ਤੇ ਫਿਰ ਮੈਨੂੰ ਦੱਸਿਓ ਵੀ ਹਾਂ ਤੁਹਾਨੂੰ ਇਹਦਾ ਰਿਜ਼ਲਟ ਕਿੱਦਾਂ ਦਾ ਮਿਲਿਆ। ਚਾਹ ਬਣ ਗਈ ਆਪਣੀ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿਸ ਚੀਜ਼ ਦੇ ਲਈ ਅੱਜ ਮੈਂ ਵਲੌਗ ਸਪੈਸ਼ਲੀ ਬਣਾਇਆ। ਨਹੀਂ, ਮੇਰਾ ਕੋਈ ਇੱਦਾਂ ਦਾ ਹੈ ਨਹੀਂ ਸੀਗਾ ਮੋਟਿਵ। ਮੈਂ ਬਣਾਵਾਂ ਥੋੜ੍ਹੀ ਜਿਹੀ ਚਾਹ, ਮੈਂ ਫੈਂਟ ਲਵਾਂ, ਜ਼ਿਆਦਾ ਗਰਮ ਆ। ਤੁਸੀਂ ਵੀ ਕਹੋਗੇ ਸਾਨੂੰ ਪਕਾਈ ਜਾ ਰਹੀ ਆ, ਦਿਖਾ ਰਹੀ ਨਹੀਂ ਹੈਗੀ, ਕੀ ਦਿਖਾਣਾ। ਤੇ ਪਰ ਥੋੜ੍ਹਾ ਜਿਹਾ ਹੋਣਾ ਚਾਹੀਦਾ ਨਾ ਹਾਂ ਸਸਪੈਂਸ, ਮੈਂ ਤੁਹਾਨੂੰ ਕੀ ਦਿਖਾਊਂਗੀ। ਬਹੁਤ ਵਧੀਆ ਚੀਜ਼ ਆ ਅੱਜ ਦੇ ਜਿੱਦਾਂ ਕਹਿ ਲਓ ਮਹਿੰਗਾਈ ਹਰ ਇੱਕ ਚੀਜ਼ ਦੇ ਵਿੱਚ, ਤੇ ਹੁਣ ਜਾਏ ਆਏ ਬਿਨਾਂ ਕਿਤੇ ਵੀ ਸਰਦਾ ਨਹੀਂ ਹੈਗਾ, ਜਾਣਾ ਹੀ ਪੈਂਦਾ। ਤੇ ਇਸ ਮੋਟਿਵ ਨੂੰ ਹੀ ਰੱਖਦੇ ਹੋਏ ਤੇ ਫਿਰ ਅਸੀਂ ਉਹ ਹੁਣ ਜੋ ਸਾਡੇ ਆ ਤਾਂ ਰਾਤ ਗਏ ਸੀ ਵੈਸੇ, ਫਿਰ ਮੈਂ ਰਾਤ ਵਲੌਗ ਸ਼ੂਟ ਨਹੀਂ ਕੀਤਾ ਹੈਗਾ। ਮੈਂ ਕਿਹਾ ਚਲੋ ਸਵੇਰੇ ਹੀ ਕਰੂੰਗੀ ਤੇ ਸਵੇਰੇ ਦਿਖਾਉਂਗੀ। ਹੁਣ ਆਪਾਂ ਬੜੇ ਕੱਪ 'ਚ ਹੀ ਲੈ ਲੈਂਦੇ ਹਾਂ, ਕਿਉਂਕਿ ਫਿਰ ਉਹ 'ਚ ਜ਼ਿਆਦਾ ਚਾਹ ਸੀਗੀ। ਤੇ ਇੱਧਰ ਸਾਡੇ ਲੱਗੇ ਹੋਏ ਨੇ ਬੂਟੇ। ਇਹ ਕਿਸ ਚੀਜ਼ ਦਾ ਬੂਟਾ, ਜ਼ਰੂਰ ਦੱਸਿਓ ਤੁਸੀਂ ਵੀ ਸਾਨੂੰ। ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ ਗਈ ਅੱਜ। ਦੇਖੋ, ਫਿਰ ਲਗਾਉਂਦੇ ਆ ਝਾੜੂ ਝੂੜੂ। ਅੱਜ ਕੱਪੜੇ ਤਾਂ ਧੋਣੇ ਨਹੀਂ ਹੈਗੇ, ਅਨਮੋਲ ਦਾ ਟਰੈਕਟਰ, ਕਿਉਂਕਿ ਕੱਪੜੇ ਮੈਂ ਕੱਲ੍ਹ ਧੋਤੇ ਸੀ। ਇੱਕ ਦਿਨ ਛੱਡ ਕੇ ਹੀ ਧੋਂਦੀ ਹਾਂ ਹੁਣ, ਮੈਂ ਡੇਲੀ ਨਹੀਂ ਧੋਂਦੀ ਹੈਗੀ। ਪਹਿਲਾਂ ਮੈਂ ਡੇਲੀ ਧੋਂਦੀ ਹੁੰਦੀ ਸੀ ਤੇ ਹੁਣ ਮੈਂ ਇੱਕ ਦਿਨ ਛੱਡ ਕੇ ਧੋਂਦੀ ਹੁੰਦੀ ਹਾਂ। ਬੱਚਿਆਂ ਦੀਆਂ ਵੈਨਾਂ ਆਉਣ ਲੱਗ ਗਈਆਂ, ਛੇਵੀਂ ਤੋਂ ਅਲਾਊਡ ਹੋ ਗਿਆ ਨਾ ਹੁਣ ਸਕੂਲ ਵਗੈਰਾ। ਤੇ ਆ ਜਾ ਰਹੀ ਆ ਸਾਹਮਣੇ ਸਾਡੇ ਉਹ ਸੜਕ ਆ ਗਈ, ਉਹ ਦੇਖੋ ਤਾਰ। ਤੇ ਹੁਣ ਤਾਂ ਸਾਡੀ ਵੀ ਬੀਹੀ ਇੱਥੇ ਵੀ ਬਣ ਗਈ। ਪਹਿਲਾਂ ਮੈਂ ਤੁਹਾਨੂੰ ਉੱਥੇ ਦਿਖਾਈ ਸੀ ਨਾ ਖੇੜੇ, ਤੇ ਇੱਥੇ ਸਾਡੇ ਪਿੰਡ ਵੀ ਬਣ ਗਈ ਹੈਗੀ ਹੁਣ। ਆ ਦੇਖੋ, ਹਜੇ ਜਿਹੜਾ ਰੇਤਾ ਵਗੈਰਾ। ਇੱਥੇ ਸਾਡੇ ਲੱਗੀ ਆ ਲੌਕੇਟ, ਇਹ ਸਾਡੇ ਨਾਲ ਖਾਲੀ ਪਲਾਟ ਆ। ਤੇ ਉੱਧਰ ਮੰਮੀ, ਅਨਮੋਲ ਮੱਝਾਂ ਕੰਨੀ ਗਏ। ਆ ਦੇਖੋ, ਇਹਨੂੰ ਮੱਝਾਂ ਦਾ ਇੰਨਾ ਜ਼ਿਆਦਾ ਸ਼ੌਂਕ ਆ, ਬਹੁਤ ਹੀ ਜ਼ਿਆਦਾ। ਕਹੂਗਾ ਮੈਂ ਮੱਝਾਂ ਵਾਲਾ ਡਾਕਟਰ ਬਣੂੰਗਾ। ਆਹ ਦੇਖੋ। ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ, ਆ ਦੇਖੋ। ਅਸੀਂ ਲਈ ਆ ਇਲੈਕਟ੍ਰਿਕ ਸਕੂਟਰੀ ਜੋ ਬੈਟਰੀ ਤੇ ਚੱਲਦੀ ਆ, ਬਹੁਤ ਵਧੀਆ। ਤੇ ਅੱਜ ਮੈਂ ਇਹਨੂੰ ਚਲਾਉਂਗੀ ਤੇ ਚਲਾ ਕੇ ਫਿਰ ਮੈਂ ਤੁਹਾਡੇ ਨਾਲ ਇਹਦਾ ਰਿਵਿਊ ਵੀ ਸ਼ੇਅਰ ਕਰੂੰਗੀ ਵੀ ਕਿੱਦਾਂ ਕੀ ਆ ਸਾਰਾ ਪ੍ਰੋਸੈਸ। ਤੇ ਜਿੱਦਾਂ ਹੁਣ ਉਹਨਾਂ ਨੇ, ਕੰਪਨੀ ਵਾਲਿਆਂ ਨੇ ਤਾਂ ਇੱਦਾਂ ਕਲੇਮ ਕੀਤਾ ਕਿ ਵੀ ਤੁਸੀਂ 50 ਕਿਲੋਮੀਟਰ ਇੱਕ ਵਾਰੀ ਇਹਨੂੰ ਬੈਟਰੀ ਨੂੰ ਚਾਰਜ ਕਰਕੇ ਆਰਾਮ ਨਾਲ ਜਾ ਸਕਦੇ ਹੋਗੇ। ਤੇ ਠੀਕ ਵੀ ਹੈ ਵੈਸੇ ਸਮੇਂ ਦੇ, ਜਿੱਦਾਂ ਅੱਜ ਕੱਲ੍ਹ ਸਮਾਂ ਡੀਜ਼ਲ ਪੈਟਰੋਲ ਬਹੁਤ ਹੀ ਜ਼ਿਆਦਾ ਮਹਿੰਗਾ, ਜਾਣਾ ਆਉਣਾ ਹਰ ਕਿਤੇ ਪੈਂਦਾ, ਦੂਰ ਨੇੜੇ ਛੋਟੀ ਮੋਟੀ ਚੀਜ਼ ਲਈ ਵੀ, ਤੇ ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਂਦੀ ਆ। ਤੇ ਇਸ ਕਰਕੇ ਫਿਰ ਅਸੀਂ ਇਹ ਲਈ ਹੈਗੀ। ਇਹ ਹੈਗੀ ਆ ਕੰਪਨੀ TNR ਤੇ ਜੋ ਇਹਦਾ ਮਾਡਲ ਨੰਬਰ ਹੈਗਾ ਜ਼ੂਬਾ 30 ਆ। ਆ ਦੇਖੋ, Z30, ਤੇ ਇੱਥੇ ਫੁੱਲ ਨੇਮ ਲਿਖਿਆ ਹੋਇਆ। ਤੇ ਬਾਕੀ ਮੈਂ ਤੁਹਾਨੂੰ ਅੰਦਰੋਂ ਵੀ ਇਹਦੇ ਸਾਰੇ ਫੀਚਰ ਵਗੈਰਾ ਦਿਖਾਉਂਗੀ। ਤੇ ਮੇਨ ਗੱਲ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਆਪਾਂ ਨੂੰ ਕਿਸੇ ਵੀ ਨੰਬਰ ਪਲੇਟ, ਕੋਈ ਵੀ ਇੰਸ਼ੋਰੈਂਸ, ਜਿੱਦਾਂ ਦੂਸਰੇ ਹੁੰਦੇ ਆ ਨਾ ਵਹੀਕਲ, ਉਹਨਾਂ ਦੇ ਵਿੱਚ ਪ੍ਰਦੂਸ਼ਣ ਦਾ ਬਣਾਉਣਾ ਪੈਂਦਾ ਨੰਬਰ ਪਲੇਟ ਤੇ ਇੰਸ਼ੋਰੈਂਸ ਵਗੈਰਾ, ਇਹਦੇ ਵਿੱਚ ਉਹ ਕੋਈ ਵੀ ਨਹੀਂ ਹੈਗਾ। ਬਗੈਰ ਨੰਬਰ ਪਲੇਟ ਤੋਂ ਇਹਦਾ ਕੋਈ ਚਲਾਨ ਨਹੀਂ ਹੁੰਦਾ ਹੈਗਾ ਕੋਈ ਵੀ, ਕਿਉਂਕਿ ਇਹ ਸਾਈਕਲ ਦੇ ਵਿੱਚ ਹੀ ਆ ਜਾਂਦੀ ਹੈਗੀ, ਕੋਈ ਇਹਦਾ ਪ੍ਰਦੂਸ਼ਣ ਨਹੀਂ ਹੈਗਾ। ਤੇ ਬਾਅਦ 'ਚ ਮੈਂ ਤੁਹਾਨੂੰ ਨਾ ਨੀਚੇ ਇਹਦੇ ਸਾਰਾ ਇਹਦਾ ਦਿਖਾਉਂਗੀ ਫੀਚਰ, ਇਹਦੇ ਵਿੱਚ ਕਿੱਦਾਂ ਕਿ ਸਟਾਰਟ ਕਰਕੇ ਵੀ ਦਿਖਾਉਂਗੀ ਤੇ ਚਲਾ ਕੇ ਵੀ ਦਿਖਾਉਂਗੀ। ਤੇ ਬਹੁਤ ਵਧੀਆ ਚੀਜ਼ ਲੱਗੀ, ਬਾਕੀ ਚਲਾਵਾਂਗੇ। ਰਾਤ ਇਹਦੇ ਪਾਪਾ ਹੀ ਲੈ ਕੇ ਆਏ ਸੀ, ਅਨਮੋਲ ਦੇ ਦੋਨੋਂ ਹੀ ਗਏ ਸੀਗੇ। ਤੇ ਇਹਨਾਂ ਨੇ ਤਾਂ ਚਲਾਈ ਸੀ ਪਰ ਮੈਂ ਨਹੀਂ ਚਲਾਈ, ਫਿਰ ਇਹ ਚਲੇ ਗਏ, ਇਹਨਾਂ ਨੂੰ ਕੰਮ ਸੀ। ਤੇ ਇਸ ਕਰਕੇ ਫਿਰ ਇਹ ਮੈਨੂੰ ਹੁਣ ਕਹਿ ਰਹੇ ਸੀ ਵੀ ਤੁਸੀਂ ਚੱਲ ਚਲਾ ਕੇ ਦੇਖ ਲਿਓ ਵੀ ਪਤਾ ਲੱਗ ਜਾਏਗਾ ਆਪਾਂ ਨੂੰ। ਤੇ ਬੈਟਰੀ ਹੁਣ ਇਹਦੀ ਰਾਤ ਚਾਰਜ ਕਰ ਲਈ ਸੀਗੀ ਅਸੀਂ, ਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਕਿੱਦਾਂ ਇਹਦੇ ਵਿੱਚ ਕਿੱਦਾਂ ਫੀਚਰ ਨੇ। ਇੱਥੇ ਸਾਰਾ ਇਹਦਾ ਬੋਰਡ ਹੈਗਾ ਤੇ ਇੱਥੇ ਸਾਰਾ ਜਦ ਆਪਾਂ ਚਾਬੀ ਲਗਾਵਾਂਗੇ ਸਾਰੀ ਡਿਟੇਲ ਆ ਜਾਂਦੀ ਹੈ। ਤੇ ਮੈਂ ਤੁਹਾਨੂੰ ਫਿਰ ਦਿਖਾਉਂਦੀ ਆਗੀ। ਉਹ ਆਪਾਂ ਹੁਣ ਪੀਂਦੇ ਹਾਂ ਚਾਹ, ਫਿਰ ਮੈਂ ਤੁਹਾਨੂੰ ਸਾਰੇ ਫੀਚਰ ਵਗੈਰਾ ਉਹਦੇ ਦਿਖਾਉਂਗੀ ਸਕੂਟਰੀ ਦੇ। ਤੇ ਆਹ ਦੇਖੋ, ਮੈਂ ਚਾਹ ਦੇ ਨਾਲ ਖਾਂਦੀ ਹੁੰਦੀ ਆ ਸਵੀਟ। ਆਹ ਦੇਖੋ, ਮਖਾਣੇ, ਫੁੱਲ ਪਤਾਸੇ, ਇਹ ਨਾ ਮੇਰੇ ਰੋਸਟ ਕੀਤੇ ਹੋਏ ਨੇਗੇ। ਆਹ ਦੇਖੋ, ਹਲਕਾ ਜਿਹਾ ਘਿਓ ਪਾ ਕੇ, ਨਮਕ ਪਾ ਕੇ ਮੈਂ ਰੋਸਟ ਕਰਕੇ ਰੱਖ ਲੈਣੀ ਆ। ਤੇ ਇੰਨੇ ਕੁ ਆਪਾਂ ਖਾਵਾਂਗੇ, ਵਧੀਆ ਹੁੰਦੇ ਆ, ਕੈਲਸ਼ੀਅਮ ਫਾਈਬਰ ਭਰਪੂਰ ਮਾਤਰਾ 'ਚ ਹੁੰਦਾ ਇਹਦੇ, ਤੇ ਉੱਦਾਂ ਵੀ ਸਿਹਤ ਦਾ ਖਜ਼ਾਨਾ ਨੇਗੇ। ਵਧੀਆ ਆਪਾਂ ਨੂੰ ਖਾਣੇ ਚਾਹੀਦੇ ਨੇ ਡਾਈਟ ਦੇ ਵਿੱਚ ਜ਼ਰੂਰ। ਤੇ ਫਿਰ ਮੈਂ ਤੁਹਾਨੂੰ ਮਿਲਦੀ ਹਾਂ, ਮੈਂ ਚਾਹ ਪੀ ਲਾਂ। ਆਹ ਦੇਖੋ, ਚਾਹ ਵੀ ਮੇਰੀ ਠੰਡੀ ਹੋ ਗਈ ਤੇ ਪੀ ਲਈਏ ਤੇ ਫਿਰ ਮਿਲਦੇ ਆਪਾਂ ਤੁਹਾਨੂੰ। ਆਹ ਸਾਰਾ ਕੁਛ ਆ ਗਿਆ ਤੇ ਇੱਥੇ ਇਹਦੇ ਫੰਕਸ਼ਨ ਆ। ਦੇਖੋ, ਇੱਕ ਤੇ ਜਦ ਆਪਾਂ ਕਰਾਂਗੇ ਸਟਾਰਟ ਹੋ ਜਾਊਗੀ, ਫਿਰ ਦੋ ਤੇ ਕਰ ਲਾਂਗੇ। ਆ ਦੇਖੋ, ਦੋ ਤੇ ਹੋ ਗਈ, ਦੋ ਤੇ ਫਿਰ ਇਹ ਚੱਲ ਪਏਗੀ, ਤਿੰਨ ਤੇ ਇਹਦੀ ਸਪੀਡ ਹਾਈ ਹੋ ਜਾਵੇਗੀ। ਤੇ ਆ ਇਹਦੇ ਗੇਅਰ ਆ ਰਿਵਰਸ, ਜਿੱਦਾਂ ਆਪਾਂ ਪਿੱਛੇ ਨੂੰ ਕਰਨੀ ਆ ਤਾਂ ਇੱਧਰ ਰਿਵਰਸ ਨੂੰ ਕਰਕੇ ਫਿਰ ਆਪਾਂ ਪਿੱਛੇ ਕਰ ਸਕਦੇ ਹਾਂ। ਤੇ ਆਹ ਦੇਖੋ, ਬਹੁਤ ਵਧੀਆ, ਆਵਾਜ਼ ਬਿਲਕੁਲ ਹੀ ਨਹੀਂ ਹੈਗੀ। ਤੇ ਆਹ ਦੇਖੋ ਹੁਣ ਬਸ ਆਹ ਬੈਟਰੀ ਆ ਜਾਂਦੀ ਹੈ ਤੇ ਸਾਰਾ ਕੁਝ ਆਪਾਂ ਨੂੰ ਸ਼ੋਅ ਹੁੰਦਾ। ਇੱਧਰ ਆਹੀ ਲਾਈਟ, ਇੰਡੀਕੇਟਰ, ਹਾਰਨ ਸਾਰਾ ਉੱਧਰ ਆ, ਜਿੱਦਾਂ ਨਾਰਮਲ ਸਕੂਟਰੀ ਦਾ ਹੁੰਦਾ ਉੱਦਾਂ ਹੀ ਆ। ਤੇ ਬਾਕੀ ਹੁਣ ਜਾਣਗੇ ਪਾਪਾ ਤੇ ਫਿਰ ਅਸੀਂ ਵੀ ਜਾਵਾਂਗੇ, ਫਿਰ ਤੁਹਾਨੂੰ ਦਿਖਾਉਂਗੇ। ਡਿੱਗੀ ਬਸ ਇੱਦਾਂ ਹੀ, ਇਹਨੂੰ ਚਾਬੀ ਨੂੰ ਇੱਧਰ ਨੂੰ ਘੁਮਾ ਦੇਣਾ ਤੇ ਆਹ ਖੁੱਲ੍ਹ ਗਈ ਡਿੱਗੀ ਇਹਦੀ। ਡਿੱਗੀ ਦੇ ਵਿੱਚ ਆਪਾਂ ਨੂੰ ਮਿਲ ਜਾਂਦੀਆਂ ਚਾਬੀਆਂ ਤੇ ਆਹ ਇਹਦਾ ਬੈਟਰੀ ਦਾ ਹੀ ਕੋਈ ਪਲੱਗ ਜਿਹਾ, ਇੱਦਾਂ ਸੁੱਚ ਦਿੱਤੀ ਹੋਈ ਹੈ। ਇਹ 'ਚ ਤੇਲ ਨਹੀਂ ਪੈਂਦਾ ਹੈਗਾ।
ਇਹਦੀ ਖਾਦ ਕਿੱਥੇ ਆ?
ਹੈਂ? ਦਾਦੂ ਚੱਲੇ ਨੇ। ਕਿੱਥੇ ਚੱਲੇ ਨੇ ਦਾਦੂ? ਹਾਂ, ਇਹ ਤਾਂ ਹੈ। ਲੈ। ਮਤਲਬ ਆਵਾਜ਼ ਹੀ ਨਹੀਂ ਆਉਂਦੀ। ਲੈ, ਵਾਓ। ਆ ਜਾ, ਬਾਹਰੇ ਦੇਖਾਂਗੇ, ਬਾਹਰੇ ਭੱਜਿਆ, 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 ਭੱਜਿਆ। ਚਲ ਬਾਏ ਕਰ ਦੇ, ਛੱਡ ਦੇ। ਆਹ ਤੇ ਤੇਰਾ ਬੱਬੂ ਕਿੱਥੇ ਆ? ਹੋ ਗਏ ਦਾਦੂ, ਲੈ।
ਉਹ ਕੱਟ ਗਿਆ।
ਪੜ ਗਿਆ, ਚੱਲ ਕੋਈ ਨਹੀਂ।
ਲਾਮਾ ਦੇ ਬੂਟ ਪਾਈ ਫਿਰਦਾ ਨਵੇਂ। ਹੈ ਤਿਆਰ ਹੋ ਕੇ ਆਇਆ। ਮੈਂ ਜਦ ਤੂੰ ਜਾਣਾ ਹੁੰਦਾ, ਫੇਰ ਇਹ ਤੈਨੂੰ ਫੜ ਕੇ ਰੱਖੇ। ਉਹ ਤੂੰ ਹਟ ਜਾ। ਕੋਈ ਨਾ, ਆ ਕੇ ਖੇਡੂਗਾ, ਆ ਕੇ ਖੇਡੂਗਾ, ਆ ਕੇ ਖੇਡੂਗਾ। ਉਹਨੂੰ ਜਾ ਤਾਂ ਆਉਣ ਦੇ।
ਕੀ ਹੋ ਗਿਆ? ਕੀ ਹੋ?
ਉਹ ਆਊਗਾ ਫੇਰ ਆਊਗਾ।
ਆਊਗਾ, ਆਊਗਾ ਮਿੱਠੂ, ਆਊਗਾ।
ਜਾ ਕੇ ਆਉਣਾ ਕਿਤੇ।
ਆਊਗਾ, ਉਹ ਫੇਰ ਆਉਂਦਾ।
ਉਹ ਤਿਆਰ ਹੋ ਕੇ ਆਇਆ।
ਆਉਂਦਾ, ਉਹਨਾਂ ਨੇ ਜਾਣਾ ਮਿੱਠੂ, ਉਹ ਫੇਰ ਆਉਂਦਾ ਵਾਗਾ।
ਉਹ ਉਹਦੀ ਗੱਡੀ ਉਹਨੂੰ ਲੈਣ ਆਉਂਦੀ ਸੀ। ਉਹ ਹੈ।
ਅਨਮੋਲ ਕੀ ਖਾ ਰਿਹਾ? ਤੇ ਹੁਣ ਆਪਾਂ ਬਣਾ ਰਹੇ ਹਾਂ ਸ਼ਾਮ ਦੀ ਰੋਟੀ। ਤੇ ਦਾਲ ਚ ਅੱਜ ਮੈਂ ਬਣਾਈ ਆ ਮੂੰਗੀ ਮਸਰੀ ਦੀ ਦਾਲ। ਤੇ ਇੱਧਰ ਬਣਾਈ ਆਪਾਂ ਸਬਜ਼ੀ, ਆਲੂ, ਗਾਜਰਾਂ ਤੇ ਮੇਥੀ ਦੀ ਸਬਜ਼ੀ ਬਣਾਈ ਹੈਗੀ।
ਤੇ ਹੁਣ ਆਪਾਂ ਫਟਾਫਟ ਪਕਾ ਲਈਏ ਰੋਟੀਆਂ ਬਸ। ਤੇ ਕਾਫੀ ਜਣੇ ਕਹਿ ਰਹੇ ਸੀ ਵੀ ਸਾਰੇ ਸ਼ੇਅਰ ਕਰਦੇ ਆ, ਤੁਸੀਂ ਵੀ ਆਪਣੀ ਡੇਲੀ ਰੂਟੀਨ ਸ਼ੇਅਰ ਕਰਿਆ ਕਰੋ। ਤੇ ਇਸ ਕਰਕੇ ਫਿਰ ਮੈਂ ਕਿਹਾ ਚਲੋ ਆਪਾਂ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤੁਹਾਡੀ ਡਿਮਾਂਡ ਸਿਰ ਮੱਥੇ ਤੇ। ਤੇ ਰੋਟੀ ਵੈਸੇ ਅਸੀਂ ਸ਼ਾਮ ਦੀ ਜਲਦੀ ਪਕਾ ਲੈਂਦੇ ਹਾਂ। ਕਿੰਨਾ ਟਾਈਮ ਹੋਇਆ? 5:15 ਹੋਏ ਨੇਗੇ। ਪਹਿਲਾਂ ਮੈਂ ਸਬਜ਼ੀ ਵਗੈਰਾ ਬਣਾ ਲਈ ਸੀਗੀ, ਫਿਰ ਆਟਾ ਗੁੰਨ ਕੇ ਰੱਖਤਾ ਸੀ ਜਦ ਮੈਂ ਸਬਜ਼ੀ ਬਣਾ ਰਹੀ ਸੀ। ਤੇ ਵੀ ਤੁਸੀਂ ਅੱਜ ਕੀ ਬਣਾਇਆ ਰੋਟੀ ਪਾਣੀ ਦੇ ਵਿੱਚ? ਅਨਮੋਲ ਗਿਆ ਹੋਇਆ ਉੱਧਰ ਮੱਝਾਂ ਕੰਨੀ, ਉਹਨੂੰ ਤਾਂ ਬਸ ਮੱਝਾਂ ਦਾ ਹੀ ਕਰੇਜ ਲੱਗਿਆ ਰਹਿੰਦਾ। ਬਾਕੀ ਵੈਸੇ ਸ਼ਾਮ ਦੀ ਰੋਟੀ ਖਾ ਵੀ ਜਲਦੀ ਲੈਣੀ ਚਾਹੀਦੀ ਹੈ, 3 ਘੰਟੇ ਪਹਿਲਾਂ ਸੌਣ ਤੋਂ ਹਜ਼ਮ ਹੋ ਜਾਂਦੀ ਹੈ। ਤੇ ਵਧੀਆ ਫਿਰ। ਤੇ ਨਾਲੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵਲੌਗਸ ਦੇ ਵਿੱਚ ਮੈਨੂੰ ਕਾਫੀ ਜ਼ਿਆਦਾ ਵਧੀਆ ਸਹਿਯੋਗ ਮਿਲ ਰਿਹਾ ਤੁਹਾਡਾ। ਅੱਗੇ ਵੀ ਤੁਸੀਂ ਇੱਦਾਂ ਹੀ ਦਿੰਦੇ ਰਹੋ, ਕਿਉਂਕਿ ਜੇ ਤੁਸੀਂ ਹੋ ਨਾਲ ਤਾਂ ਅਸੀਂ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮੈਂ ਹੁਣ ਬਣਾ ਲਾਂ ਫਟਾਫਟ ਰੋਟੀਆਂ ਤੇ ਫੇਰ ਮਿਲਦੀ ਆ ਮੈਂ ਤੁਹਾਨੂੰ।
ਤੇ ਇੱਥੇ ਹੁਣ ਰੋਟੀ ਵਗੈਰਾ ਖਾ ਲਈ ਅਸੀਂ। ਤੇ ਅੱਜ ਹੈਗੀ ਆ 12 ਫਰਵਰੀ ਆ ਤੇ ਕੱਲ੍ਹ ਨੂੰ ਹੈਗਾ ਮੇਰਾ ਬਰਥਡੇ 13 ਫਰਵਰੀ ਨੂੰ। ਇਹ ਕੇਕ ਮੈਂ ਘਰੇ ਬਣਾਇਆ ਸੀ ਅੱਜ, ਪਰ ਇਹ ਅਨਮੋਲ ਜ਼ਿਆਦਾ ਜਿੱਦ ਕਰਨ ਲੱਗ ਗਿਆ ਵੀ ਕੇਕ ਖਾਣਾ, ਤੇ ਅਸੀਂ ਕੇਕ ਹੁਣੀ ਕੱਟ ਕਰਾਂਗੇ।
ਕੀ ਕਰਨਾ ਅਨਮੋਲ ਨੇ ਹੁਣ? ਕਿਹਦਾ ਹੈਪੀ ਬਰਥਡੇ ਆ? ਬਰਥਡੇ ਦਾ ਕੱਲ੍ਹ ਨੂੰ, ਫਿਰ ਐਡਵਾਂਸ 'ਚ ਹੀ ਕੇਕ ਕੱਟ ਰਹੇ ਹੋ ਤੁਸੀਂ।
ਤੇ ਬਾਕੀ ਸਕੂਟਰੀ ਵਗੈਰਾ ਤੇ ਮੈਂ ਗੇੜਾ ਦੇ ਆਈ ਸੀ। ਅਸੀਂ ਗੋਲ ਗੱਪੇ ਗਏ ਸੀ ਨਾ ਖਾਣ, ਬਹੁਤ ਵਧੀਆ ਚੱਲੀ ਆ, ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਹੈਗੀ, ਮੈਨੂੰ ਤਾਂ ਵਧੀਆ ਲੱਗੀ।
ਕਾਹਤੇ ਹੈ? ਅੱਛਾ, ਮੰਮਾ ਨੂੰ ਖਵਾਉਂਗੇ। ਅੱਛਾ, ਨਾ ਵੇਟ, ਇੱਕ ਮਿੰਟ ਰੁਕਦਾ ਸੀ।
ਤੇ ਇੱਥੇ ਕਰਦੇ ਐਂਡ, ਅਸੀਂ ਕਰਦੇ ਹਾਂ ਕੇਕ ਨੂੰ ਇੰਜੋਏ, ਤੁਸੀਂ ਵੀ ਕਰੋ ਸਾਡੇ ਦੇ ਨਾਲ ਇੰਜੋਏ।
ਚਲੋ ਠੀਕ ਆ ਫਿਰ, ਚਲੋ ਕਰੋ ਕੱਟ ਫਿਰ।
ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ।
ਮੰਮਾ ਦਾ ਹੱਥ ਫੜੋ
ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਅੱਗੇ ਵੀ ਇਦਾਂ ਦੇ ਵਲੌਗ ਮਿਲਦੇ ਰਹਿਣਗੇ।
ਜੀ।
Thank you for watching.
Happy birthday.
ਆ ਸਾਡੇ ਮੂੰਹ ਤੇ ਲਾਣਾ।
ਇੱਕ ਮਿੰਟ ਰੁਕ ਤਾਂ ਸਹੀ ਬੇਟਾ, ਪਹਿਲਾਂ ਹੁਣ ਕੱਟ ਤਾਂ ਕਰ ਲਈ ਆਪਾਂ ਕੇਕ।
ਹਾਂ, ਮਾਦਾ ਬਾਤੇ। ਗਮੀ।
ਟੇਸਟੀ ਆ।
ਗਮੀ ਥੱਤਾ ਬਾਤੇ। ਥੱਤਾ ਬਾਤੇ ਜਮੀ। ਖਾਲੀ ਵੀ ਨਾ ਕੇ ਆਓ।
ਹੈਂ? ਖੜ ਜੋ, ਵੇਟ ਤਾਂ ਕਰੋ ਪਹਿਲਾਂ।
ਮੈਂ ਮੂੰਹ ਚ ਪਾਉਂਗੇ।
ਘੁੱਗੀ ਮੇਰੀ। ਹੁਣ ਇੱਕ ਇੱਥੋਂ ਬੇਟਾ, ਇੱਥੋਂ। Thank you ਬੇਟਾ।